ਵੇ ਮੇਰੀ ਗੱਲ ਸੁਣ, ਜੇ ਸਾਰਾ ਦਿਨ ਮੇਰੀਆਂ ਗੱਲਾਂ ਸੁਣ ਕੇ ਤੇਰਾ ਸਿਰ ਦਰਦ ਕਰਨ ਲੱਗ ਜੇ, ਫਿਰ ਵੀ ਤੂੰ ਮੇਰੀਆਂ ਗੱਲਾਂ ਸੁਣੀ ਜਾਏਂਗਾ?
ਲਾਹੌਰ ਹੁਣ ਇਹ ਵੀ ਕੋਈ ਕਹਿਣ ਵਾਲੀ ਗੱਲ ਹੈ, ਸੁਣੀ ਜਾਊਂਗਾ।
ਅੱਛਾ, ਇਹਦਾ ਮਤਲਬ ਮੇਰੀਆਂ ਗੱਲਾਂ ਸੁਣ ਕੇ ਤੇਰਾ ਸਿਰ ਦੁਖਦਾ ਏ?
ਨਹੀਂ ਨਹੀਂ, ਮੇਰਾ ਉਹ ਮਤਲਬ ਨਹੀਂ ਹੈਗਾ।
ਚੱਲ ਛੱਡ, ਚੱਲ ਇੱਕ ਗੱਲ ਦੱਸ, ਜੇ ਇੱਕ ਪਾਸੇ ਨਿਮਰਤ ਖਹਿਰਾ ਖੜੀ ਹੋਵੇ, ਇੱਕ ਪਾਸੇ ਸੋਨਮ ਬਾਜਵਾ ਖੜੀ ਹੋਵੇ, ਤੇ ਤੂੰ ਕਿਹਦੇ ਨਾਲ ਵਿਆਹ ਕਰਾਏਂਗਾ?
ਉਹ ਛੱਡ ਯਾਰ, ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ, ਮੈਨੂੰ ਨਹੀਂ ਪਤਾ।
ਓਹੋ, ਤੂੰ ਤਾਂ ਉਹੀ ਡਰੀ ਜਾਂਦਾ, ਮੈਂ ਤਾਂ ਸਵਾਈ ਕੀ ਗੱਲ ਕੀਤੀ ਐ, ਦੱਸ ਦੇ ਖਾਏ ਕੀ ਹੁੰਦਾ।
ਹਾਂ, ਅੱਛਾ ਚੱਲ ਜੇ ਜ਼ਿਆਦਾ ਕਹਿਨੀ ਹੈ ਫਿਰ ਤਾਂ ਮੈਂ ਨਿਮਰਤ ਖਹਿਰਾ ਨਾਲ ਵਿਆਹ ਕਰਾਉਂਗਾ।
ਅੱਛਾ, ਇਹਦਾ ਮਤਲਬ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ, ਤੂੰ ਹੋਰਾਂ ਨਾਲ ਵਿਆਹ ਕਰਾਏਂਗਾ?
ਉਹ ਨਹੀਂ ਯਾਰ, ਤੂੰ ਤਾਂ ਪੁੱਠੇ ਪਾਸੇ ਗੱਲ ਲੈ ਜਾਨੀ ਐ। ਤੂੰ ਤਾਂ ਉਹਨਾਂ ਦੋਨਾਂ ਵਾਰੀ ਕਿਹਾ ਸੀ, ਤੂੰ ਆਪਦਾ ਤਾਂ ਨਾਂ ਹੀ ਨਹੀਂ ਨਾ ਲਿਆ।
ਇਹ ਚੱਲ ਛੱਡ ਪਰਾਂ, ਇੱਕ ਗੱਲ ਦੱਸ, ਕਿ ਕੁੜੀ ਹੋਵੇ ਬਹੁਤ ਹੀ ਜ਼ਿਆਦਾ ਸੋਹਣੀ ਤੇ ਬਹੁਤ ਹੀ ਜ਼ਿਆਦਾ ਭੋਲੀ, ਉਹ ਆ ਕੇ ਤੈਨੂੰ ਕਵੇ ਵੀ ਮੇਰੇ ਨਾਲ ਵਿਆਹ ਕਰਾ ਲਾ, ਤੂੰ ਕਰਾ ਲੇਂਗਾ?
ਉਹ ਨਹੀਂ ਯਾਰ, ਮੈਂ ਨਹੀਂ ਕਰਾਉਣਾ ਕਿਸੇ ਨਾਲ ਵੀ ਵਿਆਹ ਵਿਊ।
ਉਹ ਸੋਹਣੀ ਕੁੜੀ ਤੇ ਭੋਲੀ ਕੁੜੀ ਮੈਂ ਹੀ ਆ, ਇਹਦਾ ਮਤਲਬ ਤੂੰ ਫੇਰ ਨਹੀਂ ਮੇਰੇ ਨਾਲ ਵਿਆਹ ਕਰਾਉਣਾ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੂੰ ਧੋਖੇਬਾਜ਼ ਆ ਕੰਜਰਾ ਤੂੰ।